ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ ਹੈਗੀ ਜੀ 8। ਅੱਜ ਆਪਾਂ ਆਏ ਹਾਂ ਆਪਣੇ ਫਾਰਮ ਤੇ, ਜਿਹੜਾ ਆਪਣਾ ਚੱਲਦਾ ਸੀ ਪ੍ਰੋਸੈਸ। ਬਾਕੀ ਹਾਂਜੀ ਦੱਸੋ ਕਿਵੇਂ ਕਰਨਾ ਅੱਜ?
ਅੱਜ ਆਪਾਂ 8 ਤਰੀਕ ਆ ਜੀ, ਅੱਜ ਆਪਣੇ ਬਿਟਮੇਟ ਲਾਉਣਾ ਟੀਕਾ। ਪਹਿਲਾਂ ਆਪਾਂ 1 ਤਰੀਕ ਨੂੰ ਵੀਡੀਓ ਪਾਈ ਤੀ।
ਹਾਂ, ਜਿਹਦੀ ਆਪਾਂ ਸਿੰਕਰੋਨਾਈਜੇਸ਼ਨ ਕਰ ਰਹੇ ਹਾਂ, ਪ੍ਰੋਸੈਸ ਚੱਲਦਾ ਜਿਹਦਾ।
ਆਹ ਟੀਕਾ ਲਾਉਣਾ ਹੁਣ ਬਿਟਮੇਟ।
ਬਿਟਮੇਟ ਆ ਜੀ, ਸਮਾਰ ਕੇ ਦਿਖਾ ਦਿੰਦੇ ਆ ਤੁਹਾਨੂੰ।
ਤੇ ਉਹ ਵੀਡੀਓ 'ਚ ਕਈ ਨੇ ਮੈਸੇਜ ਕਰਿਆ ਸੀ ਵੀ ਟੀਕਾ ਨਹੀਂ ਦਿਖਾਇਆ, ਪਤਾ ਨਹੀਂ ਲੱਗਦਾ ਹੈਗਾ। ਆਹ ਦਿਖਾ ਦੇ, ਸਕਰੀਨਸ਼ਾਟ ਖਿੱਚ ਲੈਣ ਚਾਹੇ।
ਆਹ ਦੇਖ ਸਕਦੇ ਹੋ ਜੀ ਸਕਰੀਨਸ਼ਾਟ ਵਿੱਚ।
ਹਾਂ, ਇਹ ਮਿਲੂ, ਇਹ ਲੈ ਲਿਓ, ਨਹੀਂ ਗੈਨਾ ਐਚ ਮਿਲੂ, ਗੈਨਾ ਐਚ ਲੈ ਲਿਓ। ਟੀਕਿਆਂ ਦਾ ਸਾਰਿਆਂ ਦਾ ਇੱਕੋ ਹੀ ਹੈ ਇਹਦਾ ਰਿਜ਼ਲਟ।
ਹਾਂਜੀ, ਸਾਲਟ ਇੱਕੋ ਹੀ ਨੇ। ਇਹ ਰਿਸੈਪਟਲ ਹੋ ਗਿਆ ਤੇ ਗੈਨਰ ਐਚ ਹੋ ਗਿਆ ਤੇ ਇਹ ਹੋ ਗਿਆ ਜੀ, ਇਹ ਤਿੰਨੇ ਇੱਕੋ ਹੀ ਸਾਲਟ ਆ, ਜਿਹੜਾ ਤਿੰਨਾਂ ਚੋਂ ਮਰਜ਼ੀ ਲੈ ਲਿਓ। ਤੇ ਅੱਜ ਪਹਿਲੇ ਦਿਨ ਆਪਾਂ ਲਾਇਆ ਸੀ ਉਹ 1 ਤਰੀਕ ਨੂੰ ਆਪਣਾ ਰਿਸੈਪਟਲ, ਤੇ ਅੱਜ ਲਾ ਰਹੇ ਹਾਂ ਜੀ ਆਪਣਾ ਬੈਟਮੇਟ।
ਇਹਦੇ ਵਿੱਚ ਹੀ ਸਰੰਜ ਹੁੰਦੀ ਹੈ,
ਤੁਹਾਡੇ ਸਾਹਮਣੇ ਹੀ ਸਾਰਾ ਪ੍ਰੋਸੈਸ ਆ ਜਿਹੜਾ ਉਹ ਕਰਕੇ ਦਿਖਾਵਾਂਗੇ। ਤੇ ਪਹਿਲੇ ਦਿਨ ਵੀ ਆਪਾਂ ਵੀਡੀਓ ਬਣਾਈ ਸੀ, ਅੱਜ ਵੀ ਵੀਡੀਓ ਬਣਾਉਣੇ ਆ। ਅੱਜ ਹੈਗਾ ਜੀ 7ਵਾਂ ਦਿਨ ਇਹਨੂੰ, ਤੇ ਇੱਕ ਫਿਰ ਪਰਸੋਂ ਨੂੰ ਬਣਾਵਾਂਗੇ ਜੀ 9ਵੇਂ ਦਿਨ। ਫਿਰ ਇਹਦੀ AI ਵੀ ਦਿਖਾਵਾਂਗੇ ਤੁਹਾਨੂੰ ਕਰਦਿਆਂ ਦੀ, ਤੇ ਫਿਰ ਤੁਹਾਨੂੰ ਸਾਰਾ ਪ੍ਰੋਸੈਸ ਆ ਜਿਹੜਾ ਤੁਹਾਨੂੰ ਦਿਖਾਵਾਂਗੇ ਵੀ ਗਾਹਾਂ ਫਿਰ ਇਹਦੇ ਚੈੱਕ ਹੋਊ ਜਾਂ ਗੱਭਣ, ਉਹ ਵੀ ਦਿਖਾਵਾਂਗੇ। ਆ ਭਰ ਲੈਣਾ ਟੀਕਾ ਇਸ ਤਰ੍ਹਾਂ, ਇਹ 2 ml ਦਾ ਹੀ ਹੁੰਦਾ ਜੀ ਇਹ। ਇਹ ਹਾਂ, ਸਰੰਜ ਸੂਈ ਇਹਦੇ ਵਿੱਚ ਹੁੰਦੀ ਆ।
ਸਰੰਜ ਵਗੈਰਾ ਵਿੱਚੇ ਹੁੰਦੀ ਹੈ ਇਹਦੇ।
ਆਪਾਂ ਭਰ ਲਿਆ ਜੀ ਟੀਕਾ।
ਇਹ ਡੂੰਘਾ ਹੀ ਲਾਈਦਾ ਹੁੰਦਾ ਬਸ ਅੱਗੇ।
ਇਹ ਮਾਸ ਦੇ ਵਿੱਚ ਆਪਾਂ ਡੂੰਘਾ ਲਾਉਣਾ ਜੀ, ਇੰਟਰਾਮਸਕੂਲਰ। ਤੇ ਆਪਾਂ ਤੁਹਾਨੂੰ ਦੱਸਿਆ ਵੀ ਸੀ ਪਹਿਲਾਂ, ਖੜ੍ਹ ਜਾ, ਇੱਧਰ ਦੀ ਹੋ ਜਾ, ਲਾ ਦੇ ਚੱਲ। ਆਪਾਂ ਤੁਹਾਨੂੰ ਦੱਸਿਆ ਵੀ ਸੀਗਾ ਵੀ ਆਪਾਂ ਇਸ ਤਰੀਕੇ ਨਾਲ ਆਪਾਂ ਨੇ ਕਈ ਉਹ ਰੱਖੀਆਂ ਨੇ, ਆਪਾਂ ਕਈ ਗਾਂ ਗੱਭਣ ਕਰਾਈਆਂ ਨੇ ਵੀਰੇ। ਜੇ ਕਈ ਲੋਕਾਂ ਦੇ ਮੈਸੇਜ ਸੀਗੇ ਵੀ ਜੇ ਲੰਬੀ ਹੀਟ ਹੋਵੇ ਜਾਂ ਉਹ ਕभी ਤਾਂ ਵੀ ਲੱਗਦਾ, ਜੇ ਤਾਂ ਵੀਰੇ ਲੰਬੀ ਹੀਟ ਰੱਖਦੀ ਆ ਤੁਹਾਡੀ ਗਾਂ ਤਾਂ ਵੀ ਇਹ ਲੱਗ ਜੂਗਾ, ਜੇ ਨਹੀਂ ਬੋਲਦੀ ਤਾਂ ਵੀ ਇਹ ਪ੍ਰੋਸੈਸ ਜਿਹੜਾ ਆਪਣਾ 079 ਵਾਲਾ ਇਹ ਕਰਕੇ ਤੁਸੀਂ ਗੱਭਣ ਰਹਿ ਸਕਦੇ ਆ ਜੀ ਗਾਂ। ਜੇ ਬਾਰ-ਬਾਰ ਬੋਲਦੀ ਆ ਤਾਂ ਵੀ ਜੀ ਇਹ ਇਸ ਨਾਲ ਜਿਹੜੇ ਹਾਰਮੋਨ ਸੈੱਟ ਹੋ ਜਾਂਦੇ ਨੇ ਜੀ ਅੰਦਰੋਂ। ਬਾਕੀ ਤੁਸੀਂ ਮਿਨਰਲ ਮਿਕਸਰ ਆ ਜਿਹੜਾ ਉਹ ਨਾਲ ਰੈਗੂਲਰ ਦੇਣਾ। ਪਹਿਲਾਂ ਤੁਹਾਨੂੰ ਦੱਸਿਆ ਸੀਗਾ ਵੀ ਆਪਣਾ ਉਹ ਵੀ ਦੇਣੀ ਆ, ਫਿਰ ਡੀਵਾਰਮਿੰਗ ਵੀ ਕਰਨੀ ਆ ਜੀ। ਤੇ ਹਾਂ,
ਬਾਕੀ ਇਹ ਆ ਗੱਲ, ਜਿਵੇਂ ਕਈ ਬੰਦੇ ਕਹਿੰਦੇ ਸੀ ਵੀ ਅਸੀਂ ਇਹ ਵੀ ਕਰਕੇ ਦੇਖ ਲਿਆ, ਸਾਡੀ ਗਾਂ ਨਹੀਂ ਰਹੀ ਹੈਗੀ, ਉਹਦਾ ਸਾਡਾ ਨੰਬਰ ਦਿੱਤਾ ਹੋਇਆ, ਸਾਡੇ ਨਾਲ ਵੀਡੀਓ ਤੇ ਗੱਲ ਕਰ ਲੈਣ, ਅਸੀਂ ਗਾਂ ਦੇਖ ਕੇ ਉਹ ਵੀ ਦੱਸ ਦਾਂਗੇ, ਉਹਦਾ ਵੀ ਹੱਲ ਦੱਸ ਦਿਆਂਗੇ ਤੁਹਾਨੂੰ ਵੀ ਰਹਿਣ ਦਾ ਤਾਂ ਮਤਲਬ ਨਹੀਂ ਗਾਂ ਨਾ ਰਹੇ।
ਹੂੰ ਹੂੰ ਹਾਂ, ਹੂੰ
ਉਹ ਜਾਣੀ ਵੀ ਪ੍ਰੋਪਰ ਗਾਂ ਦੇਖ ਕੇ ਵੀ ਕਿਵੇਂ ਹੀਟ 'ਚ ਆਉਂਦੀ ਆ, ਕਿੰਨਾ ਚਿਰ ਹੀਟ ਰਹਿੰਦੀ ਆ, ਉਹ ਹਿਸਾਬ ਨਾਲ ਸਾਰਾ ਦੇਖ ਕੇ ਤੁਹਾਨੂੰ ਇਲਾਜ ਦੱਸ ਦਿਆਂਗੇ, ਉਹਦਾ ਵੀ ਹੱਲ ਹੋ ਜਾਊਗਾ।
ਹੂੰ ਹੂੰ ਹੂੰ।
ਬਾਕੀ ਜਿਹੜੀ ਗੈਂ ਦੇ ਜਾਣੀ ਜਿਹੜੀ ਬਾਹਲਾ ਜ਼ਿਆਦਾ ਰਿਪੀਟ ਕਰਦੀ ਆ, ਤੁਸੀਂ ਦੇਖਦੇ ਹੋ ਕੇਰਾਂ ਉਹਨੂੰ ਜਾਣੀ ਡਾਕਟਰ ਤੋਂ ਜ਼ਰੂਰ ਚੈੱਕ ਕਰਾ ਲਿਆ ਕਰੋ ਅੰਦਰੋਂ, ਵੀ ਉਹਦੀ ਓਵਰੀ ਆਵਰੀ ਦੇ ਸਾਈਜ਼ ਕਿਸ ਤਰ੍ਹਾਂ ਨੇ, ਅੰਦਰੋਂ ਬੱਚੇਦਾਨੀ ਕਿਵੇਂ ਆ। ਫਿਰ ਉਹਦੀ ਸਲਾਹ ਨਾਲ ਸਾਰਾ ਕੰਮ ਹੋਊਗਾ। ਤੁਸੀਂ ਵੀਡੀਓ ਬਣਾ ਕੇ ਸਾਨੂੰ ਦੱਸ ਸਕਦੇ ਹੋ ਜਾਂ ਫਿਰ ਆਪਣੀ ਜਿਹੜੀ ਵੀਡੀਓ ਕਾਲ ਤੇ ਵੀ ਸਾਨੂੰ ਗਾਂ ਦਿਖਾ ਸਕਦੇ ਹੋ, ਫਿਰ ਆਪਾਂ ਦੇਖ ਲਾਂਗੇ ਜੀ।
ਸਕਦੇ ਹੋ।
ਆਪਾਂ ਯੂਨੀਵਰਸਿਟੀ ਦੇ ਡਾਕਟਰਾਂ ਨਾਲ ਆਪਣਾ ਹੈਗਾ ਜੀ, ਆਪਣਾ ਚੱਲਦਾ ਜੀ ਉਹਨਾਂ ਨਾਲ ਗੱਲਬਾਤ, ਉਹਨਾਂ ਤੋਂ ਆਪਾਂ ਦੇਖ ਕੇ ਇਲਾਜ ਲੂਜ ਕਰ ਲੈਂਦੇ ਹਾਂ। ਆਪਾਂ ਜਿੰਨਾ ਵੀ ਉਹਨਾਂ ਦਾ ਵਰਤਿਆ ਤੇ ਕੰਮ ਵਧੀਆ ਰਿਹਾ ਜੀ, ਸਾਰਾ ਪਾਸ ਹੀ ਰਿਹਾ। ਹਾਂਜੀ।
ਬਾਕੀ ਸਬਸਕ੍ਰਾਈਬ ਕਰਿਆ ਕਰੋ ਚੈਨਲ, ਦੇਖ ਕੇ ਨਾ ਛੱਡਿਆ ਕਰੋ ਰੀਲ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ ਵੀਰ। ਸਾਨੂੰ ਵੀ ਤੁਹਾਡੇ ਸਾਥ ਦੀ ਲੋੜ ਆ। ਬਾਕੀ ਹੋਰ ਕੋਈ ਵੀ ਕਿਸੇ ਡੰਗਰ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੁੰਦੀ ਹੈ, ਸਾਡਾ ਨੰਬਰ ਲਿਖਿਆ ਹੁੰਦਾ, ਤੁਸੀਂ ਫੋਨ ਕਰ ਲਿਆ ਕਰੋ। ਮੈਸੇਜ ਦਾ ਜੇ ਨਹੀਂ ਵੀ ਜਵਾਬ ਦਿੱਤਾ ਜਾਂਦਾ ਹੁੰਦਾ ਕਈ ਵਾਰ, ਫੋਨ ਲਾ ਲਿਓ। ਹੱਲ ਤੁਹਾਡਾ 100% ਹੋਊ, ਜਿਹੜਾ ਵੀ ਕੋਈ ਤੁਹਾਨੂੰ ਕੋਈ ਵੀ ਪ੍ਰੋਬਲਮ ਆ ਡੰਗਰ ਨੂੰ, ਉਹਦਾ ਹੱਲ ਕਰਕੇ ਦਵਾਂਗੇ ਤੁਹਾਨੂੰ।
ਕਿਉਂਕਿ ਵੀਰੇ ਗੱਲ ਇਹ ਹੈ, ਅਸੀਂ ਥੋੜ੍ਹਾ ਹੀ ਟਾਈਮ ਹੋਇਆ ਵੀਡੀਓ ਬਣਾਉਣ ਲੱਗੇ ਆ ਤੇ ਸਾਨੂੰ ਆਇਆ ਵੀ ਚੱਲ ਅਸੀਂ ਜਿਹੜਾ ਪ੍ਰੈਕਟੀਕਲ ਕਰਦੇ ਆ ਵੀ ਕਿਸੇ ਆਪਣੇ ਭਾਈ ਦਾ ਵੀ ਫਾਇਦਾ ਹੋ ਜਾਵੇ। ਜਿਹੜੇ ਵੱਡੇ ਫਾਰਮ ਵਾਲੇ ਨੇ ਉਹਨਾਂ ਕੋਲ ਤਾਂ ਸਭ ਹੱਲ ਹੈਗੇ ਨੇ ਜੀ, ਉਹਨਾਂ ਦਾ ਡਾਕਟਰਾਂ ਵੀ ਜਾਣ ਪਛਾਣ ਹੈਗੀ, ਆਉਂਦੇ ਜਾਂਦੇ ਰਹਿੰਦੇ ਨੇ, ਯੂਨੀਵਰਸਿਟੀ ਆ ਚਾਹੇ ਹੋਰ ਆ। ਤੇ ਆਪਾਂ ਬਣਾਉਂਦੇ ਵੀਡੀਓ ਆਪਣੇ ਛੋਟੇ ਕਿਸਾਨ ਭਾਈਆਂ ਵਾਸਤੇ, ਜਿਹੜੇ ਛੋਟਾ ਕੰਮ ਸ਼ੁਰੂ ਕਰਦੇ ਨੇ ਜਾਂ ਜਿਨ੍ਹਾਂ ਨੇ ਕਰਨਾ ਜੀ ਡੈਰੀ ਦਾ ਸ਼ੁਰੂ, ਆਪਾਂ ਉਹਨਾਂ ਵਾਸਤੇ ਦੱਸਦੇ ਹਾਂ ਜੀ। ਕੋਈ ਦੱਸਦਾ ਨਹੀਂ ਹੈਗਾ ਜੀ, ਕੋਈ ਵੀ ਨਹੀਂ ਦੱਸਦਾ ਇਹ ਕੰਮ ਦੇ ਵਿੱਚ ਛੇਤੀ ਕਿਸੇ ਨੂੰ। ਆਪਾਂ ਇਸ ਲਈ ਵੀਡੀਓ ਬਣਾ ਕੇ ਆਪਾਂ ਦੱਸ ਦਿੰਦੇ ਹਾਂ ਵੀ ਚਲੋ ਅਗਲੇ ਦਾ ਕਿਸੇ ਦਾ ਫਾਇਦਾ ਹੋ ਜਾਏ। ਜਿਹੜੀ ਆਪਾਂ ਪ੍ਰੈਕਟੀਕਲ ਕਰੇ ਨੇ ਉਹੀ ਆਪਾਂ ਦੱਸਦੇ ਹਾਂ ਜੀ ਵੀਡੀਓ ਦੇ ਵਿੱਚ। ਆਪਾਂ ਉਹੀ ਕੋਈ ਹੋਰ ਸੁਣ ਸੁਣਾ ਕੇ ਕੋਈ ਐਸੀ ਗੱਲ ਨਹੀਂ ਜੀ ਦੱਸਦੇ ਹੈਗੇ। ਬਾਕੀ ਨੰਬਰ ਵੀ ਆਪਾਂ ਦੇ ਦਾਂਗੇ ਜੀ ਵਿੱਚ, ਤੁਸੀਂ ਗੱਲਬਾਤ ਕਰਨੀ ਆ, ਸਾਰਾ ਵੀ ਪੁੱਛਣਾ, ਤੁਸੀਂ ਨੰਬਰ ਵੀਡੀਓ ਦੇ ਵਿੱਚ ਦੇ ਦਾਂਗੇ ਜੀ ਥੱਲੇ ਡਿਸਕ੍ਰਿਪਸ਼ਨ 'ਚ। ਤੇ ਬਸ ਇਹ ਰਿਕੁਐਸਟ ਆ ਜੀ ਤੁਹਾਨੂੰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਤੇ ਵੀਡੀਓ ਸ਼ੇਅਰ ਵੀ ਕਰ ਦਿਓ ਜੀ ਗਾਹਾਂ ਅੱਗੇ ਤੋਂ ਕਿਸੇ ਭਾਈਆਂ ਦਾ ਆਪਣੇ ਦਾ ਫਾਇਦਾ ਹੋ ਸਕੇ ਜੀ। ਹਾਂਜੀ, ਹੋਰ ਕੁਛ?
ਠੀਕ ਆ ਜੀ, ਬਸ ਹੋਰ ਤਾਂ ਕੋਈ ਗੱਲ ਨਹੀਂ। ਕੱਲ੍ਹ ਨੂੰ ਮਿਲਾਂਗੇ ਜੀ ਨਵੀਂ ਵੀਡੀਓ ਨਾਲ। ਕੱਲ੍ਹ ਨੂੰ ਤੁਹਾਨੂੰ ਦੱਸਾਂਗੇ ਕੋਈ ਜਿਹੜੇ ਸੂੰਦੇ ਡੰਗਰਾਂ 'ਚ ਜੇਰ ਨਹੀਂ ਪੈਂਦੀ, ਉਹਦਾ ਹੱਲ ਦੱਸਾਂਗੇ ਤੁਹਾਨੂੰ। ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।